ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਅੱਜ ਜਗਜੀਤ ਸਿੰਘ ਡੱਲੇਵਾਲ ਦੀ ਟ੍ਰੀਟਮੈਂਟ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ, ਤਾਂ ਅਹਿਮ ਸੁਣਵਾਈ ਤੋਂ ਬਾਅਦ ਕਿਸਾਨਾਂ ਨੂੰ ਵੱਡਾ ਝਟਕਾ ਜ਼ਰੂਰ ਲੱਗਿਆ ਤੇ ਪੰਜਾਬ ਸਰਕਾਰ ਦੇ ਲਈ ਵੱਡੀ ਚੁਣੌਤੀ ਵਾਲੀ ਗੱਲ ਹੈ। ਤਾਂ ਹੁਣ ਕਿਸਾਨਾਂ ਨੂੰ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਕੁਝ ਕਿਸਾਨ ਜਿਹੜੇ ਨੇ ਉਹ ਗੈਰ ਜ਼ਿੰਮੇਵਾਰੀਆਂ ਵਾਲੇ ਬਿਆਨ ਦੇ ਰਹੇ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣ ਦੇ ਲਈ ਪੰਜਾਬ ਸਰਕਾਰ ਨੂੰ ਹੁਣ ਸੋਮਵਾਰ ਦਾ ਸਮਾਂ ਦੇ ਦਿੱਤਾ, ਸੋਮਵਾਰ ਤੱਕ ਦਾ ਸਮਾਂ ਦੇ ਦਿੱਤਾ। ਤਲਖ ਟਿੱਪਣੀਆਂ ਅੱਜ ਸੁਪਰੀਮ ਕੋਰਟ ਦੀਆਂ ਸੁਣਨੇ ਨੂੰ ਮਿਲੀਆਂ, ਤਾਂ ਕਿਸਾਨਾਂ ਦੇ ਲਈ ਵੀ ਇਹ ਵੱਡੀ ਝਟਕੇ ਵਾਲੀ ਖਬਰ ਹੈ। ਸੁਪਰੀਮ ਕੋਰਟ ਦੇ ਫੈਸਲੇ ਨੇ ਸਾਰਿਆਂ ਦੀ ਨੀਂਦ ਉਡਾ ਦਿੱਤੀ। ਤਾਂ ਹੁਣ ਸਰਕਾਰ ਨੂੰ ਜੋ ਸੋਮਵਾਰ ਤੱਕ ਦਾ ਸਮਾਂ ਦਿੱਤਾ, ਤਾਂ ਸੋਮਵਾਰ ਤੋਂ ਪਹਿਲਾਂ ਪਹਿਲਾਂ ਕੀ ਪ੍ਰਸ਼ਾਸਨ ਕੋਈ ਵੱਡੀ ਕਾਰਵਾਈ ਕਰੇਗਾ ਖਨੌਰੀ ਬਾਰਡਰ ਦੇ ਉੱਤੇ? ਕੀ ਜਗਜੀਤ ਸਿੰਘ ਡੱਲੇਵਾਲ ਨੂੰ ਜ਼ਬਰਦਸਤੀ ਚੱਕਿਆ ਜਾਵੇਗਾ? ਕੀ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਵਾਂਗ ਚੱਕ ਕੇ ਹਸਪਤਾਲ ਦੇ ਵਿੱਚ ਲਿਜਾਇਆ ਜਾਵੇਗਾ? ਕੀ ਜੋ ਗੱਡੀਆਂ ਹੁਣ ਪਾਤੜਾਂ ਦੇ ਨੇੜੇ ਤੇੜੇ ਪਿੰਡਾਂ ਦੇ ਵਿੱਚ ਦੇਖੀਆਂ ਗਈਆਂ, ਜੋ ਗੁਰੂ ਘਰਾਂ ਦੇ ਵਿੱਚ ਪ੍ਰਸ਼ਾਸਨ ਜਿਹੜਾ ਰਜਾਈਆਂ ਮੰਗ ਰਿਹਾ ਸੀ, ਤਾਂ ਉਹ ਪ੍ਰਸ਼ਾਸਨ ਨੂੰ ਅਲਰਟ ਕਰ ਦਿੱਤਾ ਗਿਆ? ਇਹ ਸਵਾਲ ਸਾਰਿਆਂ ਦੇ ਮਨਾਂ ਦੇ ਵਿੱਚ ਨੇ। ਤਾਂ ਖਨੌਰੀ ਬਾਰਡਰ ਦੇ ਉੱਤੇ ਹੁਣ ਟਰਾਲੀਆਂ ਭਰ ਭਰ ਕੇ ਕਿਸਾਨ ਪਹੁੰਚਣੇ ਸ਼ੁਰੂ ਹੋ ਚੁੱਕੇ, ਕਿਉਂਕਿ ਤਲਖ ਟਿੱਪਣੀਆਂ ਸੁਪਰੀਮ ਕੋਰਟ ਦੇ ਵੱਲੋਂ ਹੋਈਆਂ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਹੁਣ ਖਨੌਰੀ ਬਾਰਡਰ ਤੋਂ ਚੱਕ ਕੇ ਮੈਡੀਕਲ ਟ੍ਰੀਟਮੈਂਟ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾ ਸਕਦਾ ਆ। ਤਾਂ ਸੁਪਰੀਮ ਕੋਰਟ ਦਾ ਵੱਡਾ ਫੈਸਲਾ ਆ ਚੁੱਕਿਆ, ਸੋਮਵਾਰ ਤੱਕ ਦੀ ਮੋਹਲਤ ਦੇ ਦਿੱਤੀ ਆ, ਸਮਾਂ ਦੇ ਦਿੱਤਾ ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਦੇ ਵੱਲੋਂ। ਤਾਂ ਅਹਿਮ ਸੁਣਵਾਈ ਦੇ ਉੱਤੇ ਸਭ ਦੀਆਂ ਨਜ਼ਰਾਂ ਸੀ ਕਿ ਆਖਰ ਅੱਜ ਕਿਹੜਾ ਵੱਡਾ ਫੈਸਲਾ ਆਵੇਗਾ, ਤਾਂ ਆਖਰ ਫੈਸਲਾ ਆ ਚੁੱਕਿਆ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਜਵਾਬ ਦਿੱਤਾ। ਪਹਿਲਾਂ ਹੀ ਜਗਜੀਤ ਸਿੰਘ ਡੱਲੇਵਾਲ ਇਹ ਗੱਲ ਕਹਿ ਚੁੱਕੇ ਸੀ ਕਿ ਸੁਪਰੀਮ ਕੋਰਟ ਵਰਸਸ ਕਿਸਾਨੀ ਅੰਦੋਲਨ ਲੱਗ
तभी से ये हमारे संयुक्त किसान मोर्चा गैर राजनीतिक भारत का हिस्सा है, उन्होंने उसी समय से प्रोटेस्ट चल रहे हैं। तो अब जब से छब्बीस नवंबर से सरदार जगजीत सिंह डल्लेवाल जी आमरण अनशन पर बैठे हैं, तब से लगातार जो प्रोग्राम चल रहे हैं तमिलनाडु में दो बार बहुत बड़े पूरे तमिलनाडु में रेलें रोकी गई, हंगर स्ट्राइक जो सांकेतिक भूख हड़ताल चल रही है, सैकड़ों किसान जो है अलग अलग जगह पे भूख हड़ताल में रहे। तो हर बार चाहे हमने कैंडल मार्च की कॉल दी, चाहे उपायुक्त कार्यालय में जो आमरण अनशन की दी, हर एक प्रोग्राम को दक्षिण भारत ने पूरी बाखूबी जिम्मेदारी से निभाया। ये इस आंदोलन को ताकत देने के लिए, सरदार जगजीत सिंह डल्लेवाल जी को जो है ताकत देने के लिए हमारे।
What, what I said, I will send Lakhwinder press note. He is sending to you all.
Okay doctor साहब, मैं ਡਾਕਟਰ ਸਾਹਿਬ ਕੋਲ ਵਾਲੇ। ਡਾਕਟਰ ਸਾਹਿਬ ਆਈਏ, ਅਹ, ਹ- ਹੁਣ ਦੀ ਹਾਲਾਤ ਦੱਸਣਗੇ ਜਗਜੀਤ ਸਿੰਘ ਡੱਲੇਵਾਲ ਜੀ ਦੀ। ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ, team leader, doctor Swaiman, Five Rivers Heart Association. ਜਿਵੇਂ ਕਿ ਪਹਿਲੇ ਦਿਨ ਤੋਂ ਪ੍ਰਧਾਨ ਜੀ ਦਾ ਆਪਾਂ ਚੈੱਕਅਪ ਕਰ ਰਹੇ ਹਾਂ, ਪ੍ਰਧਾਨ ਜੀ ਦੀ ਸਿਹਤ ਅੱਜ ਬਹੁਤ ਜ਼ਿਆਦਾ ਡਾਊਨ ਆ, ਕਿਉਂਕਿ ਉਹਨਾਂ ਦੇ ਜਿਹੜੇ ਬਲੱਡ ਟੈਸਟ ਆ, ਕੀਟ ਕੀਟੋਨ ਬੋਡੀ ਲੈਵਲ ਬਹੁਤ ਜ਼ਿਆਦਾ ਅਪ ਹੋ ਰਿਹਾ ਵਾ। ਜਿਹੜੀ ਕਿ ਆਪਣੀ ਹੈਗੀ ਆ ਕਿਡਨੀ ਦੇ ਟੈਸਟ ਵੀ ਬਹੁਤ, ਮਤਲਬ ਉਹਨਾਂ ਦੀ ਵੀ ਜਿਹੜੀ ਹੈਗੀ ਕ੍ਰੀਟਿਨਿਨ ਉਹ ਵੱਧ ਰਹੀ ਆ, ਜੀ ਐਫ ਆਰ ਉਹ ਘਟ ਰਹੀ ਆ, ਜਿਹੜੇ ਲਿਵਰ ਟੈਸਟ ਉਹ ਵੀ ਫਲਕਚੁਏਟ ਕਰ ਰਹੇ ਆ। ਉਹਨਾਂ ਦੀ ਸਿਹਤ ਬਹੁਤ ਜ਼ਿਆਦਾ, ਜੇ ਆਪਾਂ ਲਾਈਏ ਜਿੱਦਾਂ ਹੁਣ ਉਹਨਾਂ ਦਾ ਜਿਵੇਂ ਮਸਲ ਮਾਸ ਆ, ਬਹੁਤ ਜ਼ਿਆਦਾ ਟੁੱਟ ਚੁੱਕਾ ਸਰੀਰ ਦੇ ਨਾਲੋਂ, ਜਿਵੇਂ ਇੱਕ ਕਹਿ ਦਈਏ ਵੀ ਬਿਲਕੁਲ ਹੱਡੀਆਂ ਦਾ ਢਾਂਚਾ ਹੀ ਜਿਵੇਂ ਸਰੀਰ ਦੇ ਵਿੱਚ ਰਹਿ ਗਿਆ ਵਾ। ਸੋ ਮੈਂ ਇਹਨਾਂ ਦੇ ਸਰੀਰ ਨੂੰ ਲੈ ਕੇ ਇੱਕ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਆਪਾਂ, ਮੈਂ ਲੱਖ ਗਲਤੀਆਂ ਕਰਦਾ, ਤੁਸੀਂ ਵੀ ਕਰਦੇ, ਕੋਈ ਵੀ ਗਲਤੀਆਂ ਕਰਦਾ ਹਨਾ, ਸਭ ਗਲਤੀਆਂ ਕਰਦੇ ਜਾਂ ਕੁਝ ਵੀ ਹੈਗਾ ਹਨਾ, ਜਿਹੜਾ ਇੱਕ ਇਨਸਾਨ ਅੱਜ ਮਰਨ ਵਰਤ ਤੇ ਬਹਿ ਗਿਆ, ਜਿਹਨੇ ਆਪਣੀ ਜ਼ਿੰਦਗੀ ਦਾਅ ਤੇ ਲਾਤੀ, ਜਿਹਨੇ ਆਪਣੀ ਜ਼ਿੰਦਗੀ ਨੂੰ ਆਪਣਾ ਮਤਲਬ ਕੁਛ ਨਹੀਂ ਪਿੱਛੇ ਛੱਡਿਆ ਹਨਾ, ਆਪਾਂ ਨੂੰ ਉਹਦੇ ਬਾਰੇ ਸੋਚਣਾ ਚਾਹੀਦਾ ਵਾ। ਕਿਉਂਕਿ ਆਪਣੇ ਪ੍ਰਧਾਨ ਮੰਤਰੀ ਜੀ ਉਹਨਾਂ ਨੂੰ ਸਿੰਗਰਾਂ ਨਾਲ ਜਾਂ ਆਪਣੇ ਐਕਟਰਸ ਨਾਲ ਗੱਲ ਕਰਨ ਦਾ ਟਾਈਮ ਹੈਗਾ ਵਾ। ਜਿਹੜਾ ਕਿਸਾਨ ਅੱਜ ਤਿਲ ਤਿਲ ਕਰਕੇ ਇੰਨੀ ਹੱਡਾਂ ਨੂੰ ਚੀਰਦੀ ਠੰਡ ਦੇ ਵਿੱਚ ਬੈਠਾ ਵਾ, ਮਰਨ ਵਰਤ ਤੇ ਬੈਠਾ ਵਾ, ਤਿਲ ਤਿਲ ਕਰਕੇ ਮਰਨ ਦਿਆ, ਉਹਦੇ ਲਈ ਉਹਨੂੰ ਮਿਲਣ ਦਾ ਟਾਈਮ ਨਹੀਂ, ਉਹਦੇ ਨਾਲ ਗੱਲਬਾਤ ਕਰਨ ਦਾ ਟਾਈਮ ਨਹੀਂ ਹੈਗਾ। ਸੋ ਮੇਰਾ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਆ, ਆਪਣੇ ਵਿਚਾਰ ਵੱਖੋ ਵੱਖਰੇ ਹੋ ਸਕਦੇ, ਆਪਣੀਆਂ ਲੱਖ ਆਪਣੇ ਝਗੜੇ ਝਮੇਲੇ ਹੋ ਸਕਦੇ ਆ, ਪਰ ਆਪਾਂ ਨੂੰ ਇਹ ਅੱਜ ਇਨਸਾਨੀਅਤ ਦੇ ਤੌਰ ਤੇ ਹਰ ਇੱਕ ਨੂੰ ਇੱਕ ਅਰਦਾਸ ਕਰਨੀ ਚਾਹੀਦੀ ਆ ਕਿ ਜਿਹੜਾ ਇਨਸਾਨ ਅੱਜ ਆਪਣੇ ਵਾਸਤੇ ਸੜਕਾਂ ਤੇ ਪਿਆ ਮਰ ਰਿਹਾ ਵਾ, ਉਹਦੇ ਵਾਸਤੇ ਹੀ ਅਰਦਾਸ ਕਰੀਏ ਕਿ ਪ੍ਰਮਾਤਮਾ ਕਰੇ ਇਹ ਸਰਕਾਰਾਂ ਦੇ ਮਨ ਤੇ ਮਿਹਰ ਪੈ ਜੇ ਤੇ ਜਿਹੜਾ ਇਹ ਆ ਮੰਗਾਂ ਸਾਡੀਆਂ ਪੂਰੀਆਂ ਹੋਣ ਤੇ ਸਾਡਾ ਜਿਹੜਾ ਇਹ ਲੀਡਰ ਆ ਇਹ ਬਚ ਸਕੇ। ਮੈਂ ਆਪਣੇ ਵੱਲੋਂ ਕਹਿ ਸਕਦਾ, ਮੈਂ ਨਹੀਂ ਜਰ ਸਕਦਾ, ਕਿਉਂਕਿ ਮੈਂ ਇਹ ਬਜ਼ੁਰਗਾਂ ਦੇ ਥਾਂ ਤੇ ਅਸੀਂ ਖੂਨ ਦੇ ਸਕਦੇ ਹਾਂ, ਅਸੀਂ ਬਜ਼ੁਰਗਾਂ ਦੇ ਪੈਰਾਂ ਥੱਲੇ ਤਲੀਆਂ ਦੇ ਸਕਦੇ ਹਾਂ, ਪਰ ਅੱਜ ਮੈਂ ਉਹਨੂੰ ਤਿਲ ਤਿਲ ਕਰਦਾ ਮੈਂ ਨਹੀਂ ਵੇਖ ਸਕਦਾ, ਮੈਂ ਨਹੀਂ ਉਹਨੂੰ ਮਰਦਾ ਵੇਖ ਸਕਦਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਅਰਦਾਸ ਕਰੀਏ ਵੀ ਪ੍ਰਮਾਤਮਾ ਕਿਰਪਾ ਕਰੇ, ਸਰਕਾਰਾਂ ਦੇ ਮਨ 'ਚ ਮਿਹਰ ਪੈ ਜੇ ਤੇ ਜਿਹੜੀਆਂ ਸਾਡੀਆਂ ਜਿਹੜੀਆਂ ਮੰਗਾਂ ਉਹ ਪੂਰੀਆਂ ਹੋ ਜਾਣ ਤੇ ਅਸੀਂ ਆਪਣੇ ਜਿਹੜਾ ਲੀਡਰ ਹੈ, ਆਪਣਾ ਜਿਹੜਾ ਬਜ਼ੁਰਗ ਹੈ, ਇਹਨੂੰ ਬਚਾ ਸਕੀਏ। ਸੋ ਧੰਨਵਾਦ।
ਕੋਈ ਅਹ, ਅਮਨ ਨੂੰ ਪਹਾੜ ਜੀ, ਅਹ, ਤੁਸੀਂ ਹੋਏ ਇੱਕ ਇੱਕ ਮਿੰਟ ਗੱਲ ਰੱਖਦੇ, ਫਿਰ ਸਵਾਲ ਕਰ ਲਿਓ।
अभिमन्यु जी, ਸੁਪਰੀਮ ਕੋਰਟ में सुनवाई हुई है। नहीं, ਸੁਪਰੀਮ ਕੋਰਟ में सुनवाई है।
ਪਰਲੇ ਬੰਨੇ ਹੋ, ਇੱਧਰ ਵੀ ਨਾ ਆ ਜਾਓ, ਕੋਈ
हो जाएगा नहीं तो
ਉਧਰ ਆ ਜਾਓ।
माइक रखा है यहाँ पे। हाँ जी, आप सवाल ही आप कर लेते हैं।
हाँ, सुप्रीम कोर्ट में अहम सुनवाई हुई है। सोमवार तक का दोबारा समय पंजाब सरकार को मिला है सुप्रीम कोर्ट की तरफ से, और सुप्रीम कोर्ट की तरफ से टिप्पणी की गई है कि कुछ कथा कथित किसान जो है वो गैर जिम्मेदाराना बयान जो है यहाँ से दे रहे हैं।
देखो, मुझे लगता है कि अभी जो आज की कार्रवाई हुई है उसको अभी स्टडी करना, उसका एनालिसिस करना बहुत ज़रूरी है और सरदार जगजीत सिंह डल्लेवाल जी से भी उस पर डिस्कशन करके उस पर उसके बाद ही हम कोई बात कह पाएंगे। लेकिन जहाँ तक सवाल है कोई बयान देने का, तो सरदार जगजीत सिंह डल्लेवाल जी ने और अन्य साथियों ने डल्लेवाल साहब की भावना को ही बयां किया है और हमेशा संवैधानिक संस्थाओं का सम्मान सत्कार किया गया है और पूरा देश मुझे लगता है सारी चीज़ें देख रहा है। देश ने ये भी देखा कि जब सीनियर अधिकारी हमारे पास शाम के समय आए एक दिन और उन्होंने कहा कि आप जो बातें हमारे सामने कह रहे हैं, आप माननीय सुप्रीम कोर्ट के सामने ये बात कही है, तो दोनों फॉर्मों ने उस पर सहमति दी और डल्लेवाल साहब अगले दिन दो बजे वीडियो कॉन्फ्रेंसिंग के माध्यम से माननीय सुप्रीम कोर्ट की कार्रवाई से जुड़ने को तैयार भी हो गए। एक बजे के आसपास वो अचानक से बेहोश होकर गिर गए। बारह से पंद्रह मिनट वो बेहोश रहे। डॉक्टर अवतार जी, इनकी टीम भी और सरकारी डॉक्टरों की टीम भी वहीं मौजूद थी स्टेज के पास। तो इन्होंने देखा कि उनकी हालत किस तरीके की थी। उसके बावजूद जब उन्होंने लगभग डेढ़ पौने दो के बीच में उनको होश आया तो सबसे पहले उनका सवाल यही था कि वीडियो कॉन्फ्रेंसिंग से जुड़ने की तैयारियां कैसी चल रही हैं। तो डॉक्टर साहब ने भी खुद भी कहा कि आपकी तबीयत, आपकी हालत ऐसी नहीं है कि आप जुड़ पाओ, लेकिन उन्होंने कहा कि संवैधानिक संस्थाओं को हम सम्मान करते हैं हम और सम्मान के तौर पे हम जुड़ेंगे। वो स्टेज के नीचे जहां गिर गए थे वहीं पे लेटे हुए थे, दो तीन कंबल ऊपर उनके डाल रखे थे, उन्होंने पूरे अपने कपड़े भी नहीं पहने थे, लेकिन ऊपर तक कंबल तक कवर करके गर्दन तक वो उसके बावजूद बारह से पंद्रह मिनट तक ऑनलाइन वीडियो कॉन्फ्रेंसिंग से जुड़े। अगर दोनों मोर्चों को और अगर सरदार जगजीत सिंह डल्लेवाल जी को अगर इनके मन में संवैधानिक संस्थाओं के प्रति अगर सम्मान नहीं।